ਅ, ਨਮਸਤੇ, ਮੇਰਾ ਨਾਮ ਧਰੁਵਿਕਾ ਹੈ ਤੇ ਅੱਜ ਇੱਥੇ ਤੀਆਂ ਦਾ ਫੈਸਟੀਵਲ ਸੈਲੀਬ੍ਰੇਟ ਹੋ ਰਿਹਾ ਹੈ। ਮੈਂ ਸ਼ਾਇਨਾ ਪਰਮਾਰ ਮੈਮ ਦੇ ਡਾਂਸ ਸਟੂਡੀਓ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਮੈਮ ਨਾਲ ਜੁੜੀ ਹੋਈ ਹਾਂ ਤੇ ਮੇਰੇ ਵਿੱਚ ਕਾਫੀ ਜ਼ਿਆਦਾ, ਮਤਲਬ ਮੈਨੂੰ ਡਾਂਸ ਇੰਨਾ ਪ੍ਰੋਪਰਲੀ, ਭੰਗੜਾ ਮੈਂ ਨਹੀਂ ਕਰਦੀ ਸੀ, but because of Shaina ma'am ਮੈਂ ਹੁਣ ਬਹੁਤ ਜ਼ਿਆਦਾ ਇੰਪਰੂਵ ਕੀਤਾ ਹੈ ਤੇ ਅੱਜ ਸਾਨੂੰ ਸਾਰਿਆਂ ਨੂੰ ਮੌਕਾ ਮਿਲਿਆ ਕਿ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਸੈਲੀਬ੍ਰੇਟ ਕਰ ਰਹੇ ਹਾਂ। ਲਾਸਟ ਈਅਰ ਵੀ ਪ੍ਰੋਗਰਾਮ ਬਹੁਤ ਅੱਛਾ ਸੀ, ਇਸ ਵਾਰੀ ਉਸ ਤੋਂ ਵੀ ਜ਼ਿਆਦਾ ਅੱਛਾ ਹੈ and I hope next year ਇਸ ਤੋਂ ਵੀ ਜ਼ਿਆਦਾ ਅੱਛਾ ਹੋਏ। Thank you so much.
ਸਤਿ ਸ਼੍ਰੀ ਅਕਾਲ ਜੀ, ਮੈਂ ਰੁਬੀਨਾ ਸੋਢੀ। ਅੱਜ ਮੈਂ ਇੱਥੇ ਡਾਂਸ ਵਿਜ਼ਨ ਬਾਈ ਸ਼ਾਇਨਾ, ਜਿਹੜੇ ਕਿ ਤੀਜ ਫੈਸਟੀਵਲ ਮਨਾ ਰਹੇ ਨੇ ਤੀਆਂ ਦਾ, ਉੱਥੇ ਅਟੈਂਡ ਕਰਨ ਆਈ ਸੀ ਅਤੇ ਮੈਂ ਇੱਥੇ ਜੱਜਮੈਂਟ ਵੀ ਕੀਤੀ। ਬਹੁਤ ਸਾਰੇ ਪਾਰਟੀਸਪੈਂਟਸ ਇਹਨੂੰ ਇੱਥੇ ਪਾਰਟ ਲੈ ਰਹੇ ਨੇ, ਬੱਚੇ ਵੀ ਨੇ, ਵੱਡੇ ਵੀ ਨੇ, ਈਵਨ ਬਜ਼ੁਰਗ ਵੀ ਨੇ। ਸਭ ਨੇ ਆਪਣਾ ਆਪਣਾ ਟੈਲੈਂਟ ਸ਼ੋਅ ਕੀਤਾ ਹੈ। ਈਵਨ ਬੈਸਟ, ਵਧੀਆ ਤੋਂ ਵਧੀਆ ਅਟਾਇਰ ਪਾ ਕੇ ਆਏ ਹੋਏ ਨੇ, ਪੰਜਾਬੀ ਕਲਚਰ ਨੂੰ ਪ੍ਰਮੋਟ ਕਰ ਰਹੇ ਨੇ ਅਤੇ ਮੈਂ ਕੰਗਰੈਚੂਲੇਟ ਕਰੂੰਗੀ ਸ਼ਾਇਨਾ ਪਰਮਾਰ ਨੂੰ, ਜਿਹੜੇ ਕਿ Hoshiarpur ਵਿੱਚ ਪੰਜਾਬੀ ਕਲਚਰ ਨੂੰ ਇੰਨਾ ਪ੍ਰਮੋਟ ਕਰ ਰਹੇ ਨੇ, ਲੋਕਾਂ ਵਿੱਚ ਜਾਗਰੂਕਤਾ ਲਿਆ ਰਹੇ ਨੇ ਕਿ ਤੀਜ ਕੀ ਹੁੰਦੀ ਆ, ਕਿਉਂ ਮਨਾਈ ਜਾਂਦੀ ਹੈ, ਉਹਨੂੰ ਕਿੱਦਾਂ ਮਨਾਇਆ ਜਾਂਦਾ ਹੈ, ਪੁਰਾਣਾ ਕਲਚਰ ਵਾਪਸ ਲਿਆ ਰਹੇ ਨੇ। Thank you.
ਆ ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਪਨਾ ਸੂਦ, ਐਜ਼ ਅ ਟੀਚਰ ਮੈਂ ਇੱਥੇ ਡਾਂਸ ਵਿਜ਼ਨ ਬਾਈ ਸ਼ਾਇਨਾ ਪਰਮਾਰ, ਜਿਹੜਾ ਸ਼ਾਇਨਾ ਪਰਮਾਰ ਜੀ ਕਰਵਾ ਰਹੇ ਨੇ ਉਹਨਾਂ ਕਲਚਰ ਪ੍ਰੋਗਰਾਮ ਜਿਹੜਾ ਤੀਆਂ ਨਾਲ ਸੰਬੰਧਿਤ ਹੈ, ਅਤੇ ਇੱਥੇ ਆਈ ਹਾਂ ਅਤੇ ਮੈਨੂੰ ਜੱਜਮੈਂਟ ਕਰਨ ਦਾ ਮੌਕਾ ਮਿਲਿਆ। ਇੱਥੇ ਬਹੁਤ ਹੀ ਸੋਹਣੀਆਂ ਸੋਹਣੀਆਂ ਮੁਟਿਆਰਾਂ ਜਿਹੜੀਆਂ ਉਹਨਾਂ ਨੇ ਭਾਗ ਲਿਆ ਹੈ, ਬੱਚਿਆਂ ਨੇ, ਬਜ਼ੁਰਗਾਂ ਨੇ, ਔਰ ਬਹੁਤ ਹੀ ਸੋਹਣੇ ਢੰਗ ਨਾਲ ਉਹਨਾਂ ਨੇ ਆਪਣੇ ਆਪ ਨੂੰ ਦਰਸਾਇਆ ਹੈ। ਬਹੁਤ ਸੋਹਣੇ ਗੀਤ ਗਾਏ ਨੇ, ਪੰਜਾਬੀ ਜਿਹੜਾ ਹੈ ਗਿੱਧਾ ਨੂੰ ਪੇਸ਼ ਕੀਤਾ ਹੈ ਅਤੇ ਜਿਹੜਾ ਹੈ ਪੰਜਾਬੀ ਡਾਂਸ ਨੂੰ ਪੇਸ਼ ਕੀਤਾ ਹੈ, ਅਤੇ ਮੈਨੂੰ ਬੜੀ ਖੁਸ਼ੀ ਹੈ ਇਸ ਦਾ ਪਾਰਟ ਬਣ ਕੇ, ਅਤੇ ਮੈਂ ਬਹੁਤ ਜ਼ਿਆਦਾ ਕੰਗਰੈਚੂਲੇਟ ਕਰਦੀ ਹਾਂ ਮਿਸ ਸ਼ਾਇਨਾ ਪਰਮਾਰ ਨੂੰ, ਜੋ ਕਿ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਰਹਿ ਰਹੇ। ਲਾਸਟ ਈਅਰ ਵੀ ਉਹਨਾਂ ਨੇ ਬਹੁਤ ਅੱਛਾ ਫੰਕਸ਼ਨ ਕੀਤਾ ਸੀ ਅਤੇ ਇਸ ਸਾਲ ਉਸ ਤੋਂ ਵੀ ਵਧੀਆ ਹੈ। ਤਾਂ ਉਮੀਦ ਕਰਦੀ ਹਾਂ ਕਿ ਅੱਗੇ ਵੀ ਇੱਦਾਂ ਹੀ ਉਹ ਪੰਜਾਬੀ ਕਲਚਰ ਨੂੰ ਵਧਾਉਂਦੇ ਰਹਿਣਗੇ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸ਼ਾਇਨਾ ਪਰਮਾਰ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ। ਤੀਆਂ ਦਾ ਤਿਉਹਾਰ ਜਿਹੜਾ ਧੀਆਂ ਦਾ ਤਿਉਹਾਰ ਹੈ, Hoshiarpur ਦੇ ਵਿੱਚ ਬਹੁਤ ਹੀ ਘੱਟ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ ਤੇ ਇਸ ਕਰਕੇ ਅਸੀਂ ਇਸ ਬਾਰੇ ਫੈਸਲਾ ਲਿਆ ਹੈ ਕਿ ਇਸ ਨੂੰ ਬੜੇ ਵੱਡੇ ਲੈਵਲ ਤੇ ਮਨਾਈਏ ਤੇ ਪੂਰੇ Hoshiarpur ਦੀਆਂ ਪੰਜਾਬਣਾਂ ਨੂੰ ਖੁੱਲ੍ਹਾ ਸੱਦਾ ਸੀਗਾ ਕਿ ਤੁਸੀਂ ਆ ਕੇ ਇਹਦੇ 'ਚ ਭਾਗ ਲੈ ਸਕਦੇ ਹੋ। ਇਸ ਦੇ ਵਿੱਚ ਅਸੀਂ ਇਹ ਨਹੀਂ ਦੇਖਿਆ ਕਿ ਉਹ ਕੁੜੀਆਂ ਕੁਆਰੀਆਂ ਜਾਂ ਵਿਆਹੀਆਂ ਹੈ, ਚਾਹੇ ਉਹ ਜਿਹੜੀ ਵੀ ਉਮਰ ਦੀਆਂ ਹੈ, ਕੁਆਰੀਆਂ ਜਾਂ ਵਿਆਹੀਆਂ, ਸਭ ਨੂੰ ਖੁੱਲ੍ਹਾ ਸੱਦਾ ਸੀਗਾ ਤੇ ਉਹਨਾਂ ਨੇ ਰਲ ਮਿਲ ਕੇ ਇੱਥੇ ਭਾਗ ਵੀ ਲਿਆ ਹੈ, ਜਿਹਦੇ ਵਿੱਚ ਇਹਨਾਂ ਨਾਲ ਪਹਿਲਾਂ ਅਸੀਂ ਕੁਝ ਖੇਡਾਂ ਵੀ ਖੇਡੀਆਂ ਹੈ। ਹਾਲਾਂਕਿ ਜੇ ਇਹ ਕਿਤੇ ਬਾਹਰ ਓਪਨ 'ਚ ਹੁੰਦਾ ਤਾਂ ਅਸੀਂ ਕੁਝ ਰਿਵਾਇਤੀ ਖੇਡਾਂ ਵੀ ਖਿਲਾਉਂਦੇ, ਝੂਲੇ ਵੀ ਝੂਲਦੇ, ਤੇ ਪੀਂਘਾਂ ਝੂਟਦੇ, ਪੀਂਘਾਂ ਪਾਉਂਦੇ, ਲੇਕਿਨ ਹਾਲ ਦੇ ਵਿੱਚ ਹੋਣ ਕਰਕੇ ਅਸੀਂ ਇਹ ਸਾਰਾ ਕੁਝ ਨਹੀਂ ਕਰ ਪਾਏ। ਪਰ ਫਿਰ ਵੀ ਇੱਥੇ ਬੱਚਿਆਂ ਨੇ ਵੀ ਗਿੱਧਾ ਪਰਫੋਰਮ ਕੀਤਾ ਹੈ, ਮੁਟਿਆਰਾਂ ਨੇ ਵੀ ਗਿੱਧਾ ਪਾਇਆ ਹੈ। ਬਹੁਤ ਸਾਰੇ ਐਦਾਂ ਦੀਆਂ ਮੁਟਿਆਰਾਂ ਜਿਨ੍ਹਾਂ ਨੇ ਸਾਨੂੰ ਫੋਕ Song ਵੀ ਸੁਣਾਏ ਹੈ। ਤੇ ਹੁਣੇ ਹੁਣੇ ਅਸੀਂ ਇੱਥੇ ਤੀਆਂ ਦੀ ਰਾਣੀ ਦਾ ਕੰਟੈਸਟ ਕਰਕੇ ਹਟੇ ਹਾਂ, ਜਿਸ ਦੇ ਵਿੱਚ ਤੀਆਂ ਦੀਆਂ ਰਾ- ਤੀਆਂ ਦੀ ਰਾਣੀ ਕੱਢੀ ਜਾਏਗੀ ਤੇ ਉਹਦੇ ਵਿੱਚ ਛੋਟੇ ਬੱਚਿਆਂ ਚੋਂ ਵੀ ਇੱਕ ਤੀਆਂ ਦੀ ਰਾਣੀ ਕੱਢੀ ਜਾਏਗੀ ਤੇ ਵੱਡੀਆਂ ਪੰਜਾਬਣਾਂ ਦੇ ਵਿੱਚੋਂ ਵੀ ਤੀਆਂ ਦੀ ਰਾਣੀ ਕੱਢੀ ਜਾਏਗੀ, ਜਿਹਦੇ ਵਿੱਚ ਇੱਕ ਅਵਾਰਡ ਤੀਆਂ ਦੀ ਰਾਣੀ ਦਾ ਤੇ ਦੂਸਰਾ ਅਵਾਰਡ ਹੈ ਮਿਸ ਪੰਜਾਬਣ ਦਾ। ਸੋ ਇਹ ਦੋਨੋਂ ਅਵਾਰਡ ਜੂਨੀਅਰ ਤੇ ਸੀਨੀਅਰ ਵਰਗ 'ਚ ਦਿੱਤੇ ਜਾਣਗੇ, ਜਿਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਉਹਨਾਂ ਦਾ ਪਹਿਰਾਵਾ, ਉਹਨਾਂ ਦੇ ਜਿਹੜੇ ਗਹਿਣੇ ਗੱਟੇ ਹੈ, ਉਹਨਾਂ ਦਾ ਗਿੱਧਾ ਪਾਉਣ ਦਾ ਸਟਾਈਲ ਤੇ ਉਹਨਾਂ ਦੇ ਗੱਲ ਕਰਨ ਦਾ ਪੰਜਾਬੀ ਸਟਾਈਲ। ਇਹ ਚੀਜ਼ ਮੇਨ ਰੱਖਦੇ ਹੋਏ ਅੱਜ ਅਸੀਂ ਇੱਥੇ ਇਹ ਵੱਡਾ ਵੱਡੇ ਲੈਵਲ ਦਾ ਫੰਕਸ਼ਨ ਕਰਾਇਆ ਹੈ। ਮੈਂ ਉਮੀਦ ਕਰਦੀ ਹਾਂ ਹਰ ਸਾਲ ਅਸੀਂ ਇਸ ਪਰੰਪਰਾ ਨੂੰ ਜਾਰੀ ਰੱਖਾਂਗੇ ਤੇ ਆਉਣ ਵਾਲੇ ਅਗਲੇ ਸਾਲ ਦੇ ਵਿੱਚ Hoshiarpur ਦੀਆਂ ਬਾਕੀ ਮੁਟਿਆਰਾਂ ਜਿਹੜੀਆਂ ਇਸ ਵਾਰ ਭਾਗ ਨਹੀਂ ਲੈ ਪਾਈਆਂ, ਉਹ ਵੀ ਭਾਗ ਲੈਣਗੀਆਂ। Thank you so much.